ਚੋਰੀ ਦੇ ਮਾਮਲੇ ਨੂੰ ਸੁਲਝਾਉਣ ਦਾ ਦਾਅਵਾ ਕਰਦੇ ਹੋਏ ਸੀਆਈਏ ਸਟਾਫ ਸਰਹਿੰਦ ਵੱਲੋਂ ਇਸ ਮਾਮਲੇ 'ਚ ਨਰਿੰਦਰ ਕੁਮਾਰ ਨੂੰ ਗ੍ਰਿਫਤਾਰ ਕਰਕੇ ਪੰਜਾਹ ਤੋਲੇ ਸੋਨਾ ਬਰਾਮਦ ਕੀਤੇ ਜਾਣ ਦਾ ਦਾਅਵਾ ਕੀਤਾ ਗਿਆ ਹੈ। ਐਸਪੀਡੀ ਫਤਿਹਗੜ੍ਹ ਸਾਹਿਬ ਰਕੇਸ਼ ਕੁਮਾਰ ਯਾਦਵ ਨੇ ਦੱਸਿਆ ਕਿ ਮੰਡੀ ਗੋਬਿੰਦਗੜ੍ਹ ਵਿਖੇ ਹੋਈ ਇੱਕ ਚੋਰੀ ਦੇ ਮਾਮਲੇ ਅ, 'ਚ ਸੀਆਈਏ ਸਟਾਫ ਸਰਹਿੰਦ ਦੇ ਇੰਚਾਰਜ ਨਰਿੰਦਰਪਾਲ ਸਿੰਘ ਦੀ ਅਗਵਾਈ ਹੇਠ ਕੰਮ ਕਰ ਰਹੀ ਟੀਮ ਨੇ ਚੋਰੀ ਦੇ ਇਸ ਮਾਮਲੇ 'ਚ ਨਰਿੰਦਰ ਕੁਮਾਰ ਨੂੰ ਗ੍ਰਿਫਤਾਰ ਕਰਕੇ ਪੰਜਾਹ ਤੋਲੇ ਸੋਨਾ ਬਰਾਮਦ ਕਰਨ 'ਚ ਸਫਲਤਾ ਹਾਸਲ ਕੀਤੀ ਹੈ। Bhushan Bansal, K R T News Network.
ਸਤਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਇੱਕ ਮੁਕੱਦਮਾ ਦਰਜ ਹੋਇਆ ਸੀ ਚੋਰੀ ਦਾ, ਜਿਹਦੇ 'ਚ ਕੰਪਲੇਂਟ ਜਿਹੜੀ ਸਾਡੇ ਕੋਲ ਸੀਗੀ ਉਹ ਸੋਨੇ ਚੋਰੀ ਦੀ ਸੀਗੀ। ਔਰ ਇਹਦੀ ਇਨਵੈਸਟੀਗੇਸ਼ਨ ਵਾਸਤੇ ਫਿਰ ਸੀਆਈਏ ਇੰਚਾਰਜ ਨਰਵਿੰਦਰ ਦੀ ਟੀਮ ਨੇ ਬੜਾ ਚੰਗਾ ਕੰਮ ਕੀਤਾ ਹੈ ਔਰ ਇਹਦੇ 'ਚ ਇੱਕ ਨਰਿੰਦਰ ਸਿੰਘ ਦੀ ਗ੍ਰਿਫਤਾਰੀ ਕੀਤੀ ਹੈ। ਗ੍ਰਿਫਤਾਰੀ ਕਰਨ ਦੇ ਬਾਅਦ ਇਹ ਪਤਾ ਲੱਗਾ ਇਸ ਦਾ ਉਸ ਘਰ ਦੇ ਵਿੱਚ ਨਰਿੰਦਰ ਸਿੰਘ ਦਾ ਆਉਣਾ ਜਾਣਾ ਸੀਗਾ। ਇਹਨੇ ਉਹ ਮੌਕੇ ਦਾ ਫਾਇਦਾ ਉਠਾਇਆ ਔਰ ਇਸਨੇ ਕਾਫੀ ਅ, ਵੱਡੀ ਮਾਤਰਾ 'ਚ ਚੋਰੀ ਕੀਤੀ ਸੀ। ਟੀਮ ਨੇ ਬੜਾ ਚੰਗਾ ਐਨਾਲਿਸਿਸ ਕੀਤਾ, ਇਨਵੈਸਟੀਗੇਸ਼ਨ ਕੀਤਾ ਔਰ ਇਹ ਸਫਲਤਾ ਹੈਗੀ ਸੀਆਈਏ ਟੀਮ ਦੀ, ਅ, ਨਰਵਿੰਦਰ ਦੇ ਜਿਹੜਾ ਸੁਪਰਵਿਜ਼ਨ ਹੇਠ ਸਾਰਾ ਕੰਮ ਹੋਇਆ ਹੈ, ਤਾਂ ਇਹਨਾਂ ਦੀ ਸਫਲਤਾ ਹੈਗੀ ਕਿ ਪੰਜਾਹ ਤੋਲੇ ਸੋਨਾ, ਤਕਰੀਬਨ ਪੰਜਾਹ ਤੋਲੇ ਸੋਨਾ ਇਹ ਰਿਕਵਰ ਨਰਿੰਦਰ ਤੋਂ ਕਰ ਲਿਆ ਗਿਆ ਹੈ।
ਚੋਰੀ ਕਿੱਥੋਂ ਹੋਈ ਸੀ ਜੀ, ਕਿਹਦੇ ਘਰ ਹੋਈ ਸੀ?
ਚੋਰੀ ਇਹ ਮੰਡੀ ਗੋਬਿੰਦਗੜ੍ਹ ਹੋਈ ਸੀ ਹੋਈ ਸੀ ਜੀ। ਔਰ ਅਜੇ ਅਸੀਂ ਨਾ ਤਾਂ ਘਰ ਡਿਸਕਲੋਜ਼ ਕਰ ਰਹੇ, ਨਾ ਫੈਮਿਲੀ ਮੈਂਬਰ ਡਿਸਕਲੋਜ਼ ਕਰ ਰਹੇ, ਕਿਉਂਕਿ ਇਹਦਾ ਉਹਨਾਂ ਦੇ ਘਰੇ ਆਣਾ ਜਾਣਾ ਸੀਗਾ।
ਇਹਦਾ ਕੋਈ ਬੈਕਗ੍ਰਾਉਂਡ ਹੈ, ਕੋਈ ਕ੍ਰਿਮੀਨਲ ਰਿਕਾਰਡ ਹੈ?
ਇਹ ਕ੍ਰਿਮੀਨਲ ਰਿਕਾਰਡ ਹੈਗਾ ਜੀ, ਇਸ ਤੋਂ ਪਹਿਲੇ ਵੀ ਇਸ ਤੇ ਮੁਕੱਦਮਾ ਦਰਜ ਹੈ। ਔਰ ਇਹ ਅ, ਜਿਵੇਂ ਆਪਾਂ ਨੂੰ ਪਤਾ ਲੱਗ ਰਿਹਾ ਹੁਣ ਉਹ ਵੀ ਵੈਰੀਫਾਈ ਕਰਨ ਦੀ ਗੱਲ ਹੈ ਕਿ ਨਸ਼ੇ ਦਾ ਵੀ ਆਦੀ ਸੀਗਾ, ਤਾਂ ਉਸ ਆਪਾਂ ਵੈਰੀਫਾਈ ਕਰ ਰਹੇ ਹਾਂ ਕਿ ਕੋਈ ਨਸ਼ੇ ਦੇ ਨਾਲ ਤੋਂ ਇਸ ਦਾ ਕੋਈ ਜੁ- ਜੁੜਾਵ ਤਾਂ ਨਹੀਂ ਸੀ।
ਕੰਮ ਕੀ ਕਰਦਾ ਸੀ?
ਪਹਿਲਾਂ ਵੀ ਚੋਰੀ ਦੇ
ਕੰਮ ਕੀ ਕਰਦਾ ਸੀ?
ਕੰਮ ਅ, ਇਸ ਵੇਲੇ ਕੋਈ ਕੰਮ ਨਹੀਂ ਕਰਦਾ ਸੀ ਜੀ। ਟਾਈਮ ਟਾਈਮ ਨਾਲ ਇਹ ਜਿਵੇਂ ਚੋਰੀ ਕਰ ਰਿਹਾ ਸੀ, ਉਹ ਪੈਸੇ ਤੋਂ ਹੀ ਆਪਣਾ ਕੰਮ ਚਲਾ ਰਿਹਾ ਸੀ।
ਪਹਿਲਾਂ ਵੀ ਚੋਰੀ ਦੇ ਮੁਕੱਦਮੇ
ਇੱਕ ਮੁਕੱਦਮਾ ਇਸ ਤੋਂ ਪਹਿਲੇ ਵੀ ਹੈ।